ਇਧਰ ਫੜਵਾ ਕੇ
What is wrong with you? Uncle, you are a
ਹਾਂ ਜੀ, ਕਿਸੇ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਮੇਰੀ ਭੈਣ, ਚੰਗਾ? ਦੇਖੋ, ਠੀਕ ਹੈ ਰਾਜੇ।
ਸਤਿ ਸ੍ਰੀ ਅਕਾਲ ਜੀ। ਤੇ ਤੁਹਾਡਾ ਕੀ ਨਾਂ ਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਜੀ। ਕੋਈ ਨਾ ਜੀ, ਉਹਨਾਂ ਦੀ ਸਿਸਟਰ ਨਾਲ ਜਿਹੜੇ ਉਹ ਤੁਹਾਨੂੰ ਕਿਰਾਇਆ ਕਰੂਇਆ ਦੇ ਕੇ ਜਾਂਦੇ ਆ, ਉਹਨਾਂ ਨਾਲ ਅਸੀਂ ਸਾਰੀ ਗੱਲ ਕਰਾ ਦਿੰਦੇ ਹਾਂ ਤੁਹਾਡੀ, ਹੈਨਾ?
ਹਾਂ।
ਤੇ ਕੱਕ ਕਰਾਓ ਗੱਲ। ਤੇ ਮੈਂ ਤਾਂ ਤੁਹਾਨੂੰ ਵੈਸੇ ਚਲੋ ਇਨਫੋਰਮੇਸ਼ਨ ਹੀ ਲੈਣੀ ਸੀ ਪਹਿਲੀ ਤਾਂ ਵੀ ਅਸੀਂ ਚਾਹੁੰਦੇ ਸੀ ਵੀ ਕਿੰਨੇ ਕੁ ਟਾਈਮ ਤੋਂ ਇੱਥੇ ਰਹਿ ਰਹੀ ਹੈ ਕੁੜੀ ਇਹ?
ਤਾਂ ਕਰੀਬ ਤਿੰਨ ਸਾਲ ਹੋ ਗਏ ਹੋਣਗੇ।
ਔਰ ਤੁਹਾਡੇ ਨਾਲ ਕਦੇ ਉਹਦਾ ਮੇਲ ਹੁੰਦਾ, ਗੱਲਬਾਤ ਕਰਦੀ ਹੈ ਵਧੀਆ?
ਹਾਂ, ਗੱਲਬਾਤ ਕਰਦੀ ਹੈ, ਬਟ ਉਹ ਰਿਜ਼ਰਵ ਰਹਿੰਦੀ ਹੈ।
ਓਕੇ, ਰਹਿੰਦੀ ਹੈ, ਕੋਈ ਇਦਾਂ ਦੀ ਦਿੱਕਤ ਨਹੀਂ, ਵੈਲ ਟੂ do.
ਭਾਜੀ, ਚਲੇ ਜਾਓ ਤੁਸੀਂ, ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਫੀਮੇਲ ਨੂੰ ਨਾਲ ਲੈ ਜਾਓ।
ਆ ਫੀਮੇਲ ਮੈਂਬਰ ਸਾਡੇ ਨਾਲ ਨੇ।
ਹਾਂਜੀ।
ਕੋਈ ਨਾ, ਬਾਕੀ ਅਸੀਂ ਹੁਣ
ਇੱਧਰ ਅੰਦਰ ਆ ਜਾਓ ਨਾ, ਸੜਕ ਤੋਂ ਕਿਉਂ?
ਬਾਕੀ ਆਪਾਂ ਜੀ ਹੁਣ ਅਸੀਂ ਕਰਦੇ ਹਾਂ ਗੱਲ ਕੁਲਵਿੰਦਰ ਸਿੰਘ ਜੀ ਵੀਰ ਜੀ ਦੇ ਨਾਲ, ਤੇ ਤੁਸੀਂ ਵੀ ਥੋੜਾ ਲਾਈਨ ਤੇ ਰਹੋ ਨਾਲ, ਜੇ ਕੋਈ ਲੋੜ ਪਊਗੀ ਤੁਹਾਡੀ ਅਸੀਂ ਤੁਹਾਡੇ ਨਾਲ ਵੀ ਕਰਦੇ ਹਾਂ ਗੱਲ, ਹੈ ਨਾ?
ਹਾਂਜੀ ਭਾਜੀ, ਹਾਂਜੀ, ਕੋਈ ਗੱਲ ਨਹੀਂ।
ਹੋਲਡ ਕਰੋ ਇੱਕ ਮਿੰਟ। ਦੇਖੋ, ਇਦਾਂ ਮੈਂ ਕੁਲਵਿੰਦਰ ਸਿੰਘ ਜੀ, ਜਿਵੇਂ ਇੱਕ ਵਾਰੀ ਤੁਸੀਂ ਰੂਮ ਖੁਲਵਾਓਗੇ, ਖੋਲੋਗੇ, ਸਾਡੇ ਫੀਮੇਲ ਮੈਂਬਰ ਅੰਦਰ ਚਲੇ ਜਾਣਗੇ ਤੇ ਅੰਦਰ ਜਾ ਕੇ ਇੱਕ ਵਾਰੀ ਉਹਦੇ ਕੋਲੇ ਬੈਠ ਗਏ, ਅੰਦਰ ਵੜ ਗਏ, ਉਸ ਤੋਂ ਬਾਅਦ ਅਸੀਂ ਦੇਖੋ ਉਹਨੂੰ ਥੋੜਾ ਜ਼ਬਰਦਸਤੀ ਕਰਕੇ ਹੀ ਕੱਢਣਾ ਪੈਣਾ ਅੰਦਰੋਂ ਤਾਂ। ਉਹਨੇ ਈਜ਼ੀਲੀ ਤਾਂ ਆਉਣਾ ਨਹੀਂ ਵੀ ਆਓ ਚੱਲੀਏ ਕਹਿ ਕੇ ਤਾਂ ਉਹਨੇ ਤੁਰਨਾ ਨਹੀਂ, ਕਿਉਂਕਿ ਜਿਹੜੀ ਮੈਂਟਲੀ ਕੰਡੀਸ਼ਨ ਹੁੰਦੀ ਹੈ ਇਹਦੇ ਵਿੱਚ ਪੇਸ਼ੈਂਟ ਨੂੰ ਉਹੀ ਸਾਰਾ ਕੁਝ ਸਹੀ ਲੱਗ ਰਿਹਾ। ਹੁਣ ਜਿੱਥੇ ਉਹ ਰਹਿ ਰਹੀ ਆ, ਚਾਹੇ ਹੋਰ ਦੋ ਸਾਲ ਰਹੀ ਜਾਵੇ, ਉਹਨੂੰ ਐਂ ਹੀ ਲੱਗਣਾ ਵੀ ਮੈਂ ਇੱਥੇ ਠੀਕ ਆ। ਮੰਨ ਕੇ
ਯੂਜ਼ ਜਿਹੜੇ ਨੇ ਨਾ ਨੈਪਕਿਨਸ ਵਗੈਰਾ।
ਉੱਥੋਂ ਨਾ ਭੱਜੇ ਵੀ ਉਹ।
ਉਹਨਾਂ ਨੇ ਕਿਹਾ ਸਾਡੇ ਆਫੀਸਰਸ ਨੀਚੇ ਖੜੇ ਆ, ਸੰਜੇ ਦੇ ਲਈ ਆਏ ਆ, ਕਿੰਨੇ ਸਟੂਡੀਓਜ਼ ਬੱਚੇ ਹੈਗੇ ਉਹਦੇ ਹਿਸਾਬ ਨਾਲ।
ਵਿਨੋਦ, ਇਹ- ਇਹਨੂੰ ਫੜਾ ਕੇ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ ਹੋ ਭੈਣ ਜੀ? ਪਹਿਲਾਂ ਤਾਂ ਨਾਈਸ ਟੂ ਮੀਟ you, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਤੇ ਅਸੀਂ ਤੁਹਾਡੇ ਕੋਲੇ ਆਏ ਸੀਗੇ ਭੈਣ ਜੀ, ਐਕਚੁਅਲੀ ਸਾਡੇ ਇੱਥੇ ਸਰਵੇ ਹੋ ਰਿਹਾ, ਮੈਂ ਅਸੀਂ ਸਰ ਨਾਲ ਵੀ ਗੱਲ ਕਰਦੇ ਸੀਗੇ ਵੀ ਜਿਵੇਂ ਜਿਹੜੇ ਸਾਈਕੋਲੋਜੀ ਨਾਲ ਰਿਲੇਟਡ ਸਟੂਡੈਂਟ ਨੇ, ਪੜ੍ਹੇ ਹੋਏ ਨੇ, ਜਾਂ ਤੁਸੀਂ, ਸਾਨੂੰ ਤੁਹਾਡੀ ਹੈਲਪ ਦੀ ਲੋੜ ਆ। ਮੰਨ ਲਓ ਅਹ, ਇੱਕ ਨਾ ਅਹ, ਆਪਣੇ ਇੰਡੀਆ ਲੈਵਲ ਦੀ ਇਹ ਚੱਲ ਰਹੀ ਹੈ ਸਰਵੇ। ਬੈਠੋ ਤੁਸੀਂ, ਬੈਠੋ ਪਲੀਜ਼। ਹਾਂ, ਤੁਸੀਂ ਬੈਠੋ ਪਲੀਜ਼।
ਮੈਂ ਤਾਂ ਕਹਿੰਦਾ ਸਾਰੇ ਜਣੇ ਅੰਦਰ ਆ ਜਾਓ।
ਨਹੀਂ ਨਹੀਂ, ਕੋਈ ਨਹੀਂ।
ਅੰਦਰ ਹੈ ਸਫੀਸ਼ੀਐਂਟ ਜਗ੍ਹਾ, ਅੰਦਰ।
ਕੋਈ ਨਹੀਂ, ਅੰਦਰ ਬੈਠ ਜੀ।
ਅੰਦਰ।
ਆ ਜਾਓ ਉੱਥੇ ਬੈਠ, ਆ ਜਾਓ ਉੱਥੇ ਬੈਠ।
ਆ ਲਓ।
ਓਕੇ, ਚਲੋ। ਤੇ ਇਸ ਤਰ੍ਹਾਂ ਮੈਂ ਭੈਣੇ ਵੀ ਇਹ ਸਰਵੇ ਹੈ ਜਿਹੜਾ ਜਿੰਨੇ ਵੀ ਸਾਈਕੈਟ੍ਰਿਕ ਜਾਂ ਸਾਈਕੋਲੋਜਿਸਟ ਹੈਗੇ ਨੇ ਉਹਨਾਂ ਨੂੰ, ਕਿਉਂਕਿ ਇੰਡੀਆ ਦੇ ਵਿੱਚ ਡਿਪਰੈਸ਼ਨ ਜਾਂ ਹੋਰ ਚੀਜ਼ਾਂ ਬਹੁਤ ਵੱਧ ਰਹੀਆਂ ਵਾ, ਤੇ ਅਸੀਂ ਚਾਹੁੰਦੇ ਸੀਗੇ ਵੀ ਹੈਲਪ ਲਈਏ ਉਹਨਾਂ ਇੰਟੈਲੈਕਚੁਅਲ ਪਰਸਨ ਦੀ, ਉਹਨਾਂ ਲੋਕਾਂ ਦੀ ਜਿਹੜੇ ਬੰਦੇ ਇਹਨੂੰ ਸਮਝਦੇ ਨੇ ਚੰਗੀ ਤਰ੍ਹਾਂ ਨਾਲ। ਹੁਣ ਤੁਸੀਂ ਸਾਈਕੋਲੋਜੀ ਦੀ ਪੜ੍ਹਾਈ ਕੀਤੀ ਹੋਈ ਆ, ਹਨਾ? ਕਿਹੜੇ ਸੰਨ ਚ ਕੀਤੀ ਸੀ ਤੁਸੀਂ ਪੜ੍ਹਾਈ?
It's my bachelor course.
Okay, bachelor.
forty-five, forty-seven now.
ਠੀਕ ਹੈ ਭੈਣੇ।
And it is completed around my twenty-seventh of
ਬਸ ਨੇੜੇ ਆ ਜਾ। ਟਰਾਂਸਲੇਟਰ ਕਿੱਧਰ ਗਿਆ ਸਾਡਾ? ਇੱਥੇ ਆ ਟਰਾਂਸਲੇਟਰ ਸਾਹਿਬ। ਮੇਰਾ ਥੋੜਾ ਇੰਗਲਿਸ਼ ਦੇ ਵਿੱਚ ਆ ਤੰਗ, ਮੈਂ ਪੰਜਾਬੀ ਚ ਬੈਚਲਰ ਕੀਤੀ ਹੋਈ ਸਾਰੀ। ਤੇ ਸਿਸਟਰ, ਤੁਹਾਡਾ ਨਾਮ ਕੀ ਆ?
Gurbir.
Gurbir Kaur, okay. Gurbir Kaur, ਮਤਲਬ ਤੁਹਾਡਾ ਗੋਤ ਕੀ ਹੈ ਭੈਣੇ?
ਵੀ ਲਾ ਲੈਂਦੇ ਆ, ਜੌਲ ਵੀ ਲਾ ਲੈਂਦੇ ਆ।
ਹੈਂ? ਜੌਲ, ਠੀਕ ਹੈ ਭੈਣੇ। ਅਹ ਤੇ ਤੁਸੀਂ ਜਿਹੜੀ ਇਹ ਕੀਤੀ ਹੋਈ ਗ੍ਰੈਜੂਏਸ਼ਨ, ਇਹ ਕਿੱਥੋਂ ਕੀਤੀ ਸੀ?
ਖਾਲਸਾ ਕਾਲਜ ਤੋਂ।
ਲੁਧਿਆਣੇ ਤੋਂ ਹੀ?
ਹਾਂਜੀ।
ਓਕੇ, ਕਿਹੜੇ ਈਅਰ 'ਚ ਕੀਤੀ?
ਮੈਂ ਕੀਤੀ ਦੋ ਹਜ਼ਾਰ ਦੋ ਦੇ ਵਿੱਚ।
ਦੋ ਹਜ਼ਾਰ ਦੋ ਦੇ ਵਿੱਚ। ਤੇ ਉਸ ਤੋਂ ਬਾਅਦ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਜੀ? ਐਕਸਪੀਰੀਅੰਸ industry 'ਚ ਕਿੱਥੇ ਤੁਸੀਂ ਕਰਦੇ ਸੀ ਕੰਮ?
Experience is my ਇੱਥੇ ਤਾਂ ਕਾਮਨ ਚੰਡੀਗੜ੍ਹ ਦੇ ਵਿੱਚ ਹੀ ਜਾਂਦੇ ਨੇ ਸਾਰੇ, ਲੁਧਿਆਣੇ 'ਚ ਜਿੰਨਾ ਐਕਸਪੀਰੀਅੰਸ ਹੁੰਦਾ ਉੱਥੇ ਹੁੰਦਾ।
ਓਕੇ ਓਕੇ ਤੁਹਾਡੇ ਮੰਨ ਲਓ ਅਹ, ਜਿਹੜੇ
ਲਾਈਕ ਕਿਸੇ ਕੰਪਨੀ 'ਚ ਕੀਤਾ ਤੁਸੀਂ, ਕਿਸੇ ਕੰਪਨੀ?
ਕੰਪਨੀ ਦਾ ਇੰਡਸਟਰੀ ਕਾਮਨ ਹੀ ਹੈ, ਐਜੂਕੇਸ਼ਨ ਹੋ, ਐਨਸੀਐਸ ਹੋ, ਜੋ ਵੀ ਚੱਲਦੇ ਨੇ ਆਪਣੇ, ਉਹਦੇ 'ਚ ਓਪਰਚੁਨਿਟੀਜ਼ ਮਿਲਦੀਆਂ ਨੇ।
ਹੂੰ ਤੇ ਤੁਹਾਡੇ ਜਿਹੜੇ ਕੋਲੀਗਸ ਨੇ, ਮਤਲਬ ਉਹਨਾਂ ਦੇ ਤੁਸੀਂ ਕੰਟੈਕਟ ਦੇ ਵਿੱਚ ਹੈਗੇ ਹੋ? ਤੁਹਾਡੇ ਕੋਈ ਕੋਲੀਗਸ ਤਾਂ ਹੋਣਗੇ?
नहीं, ऐसा तो कुछ नहीं important. If I am recognized under psychology तो ऐसा तो इम्पोर्टेंट नहीं है अपॉर्चुनिटी के लिए।
ਕੋਈ colleague ਨਹੀਂ। ਤੇ ਤੁਹਾਡੇ ਫੈਮਿਲੀ ਦੇ ਵਿੱਚ ਕੌਣ ਕੌਣ ਹੈਗਾ ਭੈਣੇ?
Family is all with my in-laws recognitions now.
Okay.
Yes.
In laws ਮਤਲਬ ਤੁਹਾਡੇ ਸਹੁਰੇ?
Sorry.
ਤੁਹਾਡੀ ਮੈਰਿਜ ਹੋਈ ਹੋਈ ਹੈ?
ਹਾਂਜੀ।
ਓਕੇ ਓਕੇ ਕਿੱਥੇ ਵਿਆਹੇ ਹੋ ਤੁਸੀਂ ਭੈਣੇ?
ਮੈਂ this is my personal house.
Okay okay ਤੇ ਤੁਹਾਡੇ ਬੱਚੇ ਕਿੰਨੇ ਆ?
ਬੱਚੇ recognition is with identified to the father.
Okay okay ਤੇ ਅਸੀਂ ਤੁਹਾਨੂੰ ਮੰਨ ਲਓ ਜੌਬ ਆਫਰ ਕਰਨਾ ਚਾਹੁੰਦੇ ਸੀ। ਅਸੀਂ ਚਾਹੁੰਦੇ ਸੀਗੇ ਵੀ ਤੁਸੀਂ ਪਲੀਜ਼ ਸਾਡੀ ਹੈਲਪ ਕਰੋ, ਤੁਹਾਨੂੰ ਤੁਹਾਡੀ ਲੋੜ ਹੈ ਇਸ ਟਾਈਮ ਆਪਣੇ ਦੇਸ਼ ਨੂੰ।
Identification.
ਹਾਂਜੀ, ਦਿੰਦੇ ਹਾਂ। ਕਾਕਾ, ਕਾਰਡ ਦਿਓ ਆਪਣਾ। ਐਕਚੁਅਲ ਦੇ ਵਿੱਚ ਕੀ ਹੈ ਭੈਣੇ, ਅਹ ਮੰਨ ਲਓ ਸ਼ਾਇਦ ਤੁਸੀਂ ਤਾਂ ਜ਼ਿਆਦਾ ਸਾਡੇ ਨਾਲ ਪੜ੍ਹੇ ਲਿਖੇ ਆ, ਇਹ ਜਿਹੜੀ ਮੈਂਟਲ ਇਸ਼ੂਜ਼ ਨੇ ਬਹੁਤ ਆ ਰਹੇ ਨੇ, ਡਿਪਰੈਸ਼ਨ ਬਹੁਤ ਵੱਧ ਰਿਹਾ ਬੱਚਿਆਂ ਨੂੰ, ਤੇ ਜਿਹਦੇ ਵਿੱਚ ਸਾਈਕੋਲੋਜੀਕਲੀ ਤੁਹਾਡੇ ਸਾਥ ਦੀ ਲੋੜ ਆ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਮਤਲਬ ਦੇ ਸਕਦੇ ਹੋ ਹੈਲਪ, ਹਨਾ?
ਹਾਂ,
ਤੁਸੀਂ ਲੋਕਾਂ ਦੀ ਅਹ, ਮੰਨ ਲਓ ਕਾਉਂਸਲਿੰਗ ਕਰ ਸਕਦੇ ਹੋ, ਵੱਡੇ ਲੈਵਲ ਤੇ ਸੈਸ਼ਨ ਰੱਖ ਕੇ ਕਲਾਸਾਂ ਲਾ ਸਕਦੇ ਹੋ ਤੁਸੀਂ।
ਠੀਕ ਹੈ।
ਠੀਕ ਹੈ ਜੀ। ਤੇ ਇਹ ਸਾਡੀ ਰਿਕੁਐਸਟ ਸੀ, ਤੁਸੀਂ ਸਾਨੂੰ ਸਪੋਰਟ ਕਰੋ ਤਾਂ।
How many people you collected on to, ਕਿੰਨੇ ਲੋਕਾਂ ਨੂੰ ਤੁਸੀਂ ਆਪਣੀ ਹਸਪਿਟੈਲਿਟੀ ਲਈ ਗੈਦਰ ਕਰ ਲਿਆ?
ਇੱਕ ਹਜ਼ਾਰ ਦੇ ਕਰੀਬ ਮੈਂਬਰ ਆ ਇਸ ਟਾਈਮ, ਅੱਠ ਸੌ ਚਾਲੀ ਕੁ ਮੈਂਬਰ ਇਸ ਟਾਈਮ ਉੱਥੇ ਪ੍ਰੈਜ਼ੈਂਟ ਨੇ ਜਿਹੜੇ ਆਪਣੇ ਕੋਲ ਰਹਿ ਰਹੇ ਨੇ,
ਅੱਛਾ, ਰਹਿ ਰਹੇ ਨੇ ਕਿ ਹੈਲਪ ਕਰ ਰਹੇ?
ਜਿਨ੍ਹਾਂ ਦੀ ਕਾਉਂਸਲਿੰਗ ਚੱਲਦੀ, ਹਾਂ, ਜਿਨ੍ਹਾਂ ਦੀ ਕਾਉਂਸਲਿੰਗ ਚੱਲਦੀ ਹੈ ਜਾਂ ਜਿਹੜੇ ਹੈਲਪ ਕਰ ਰਹੇ ਨੇ। ਹਰ ਅ, ਮਹੀਨੇ ਦੇ ਵਿੱਚ ਆਪਾਂ ਕਰੀਬ ਅੱਠ ਹਜ਼ਾਰ ਪਰਸਨ ਆ ਜਿਨ੍ਹਾਂ ਨੂੰ
ਮੈਂ ਪੁੱਛ ਰਹੀ ਆਲਰੇਡੀ ਕਿੰਨੇ ਬੰਦੇ ਹੈਗੇ ਜਿਹੜੇ ਉੱਥੇ ਆਲਰੇਡੀ ਹੈਲਪ ਕਰ ਰਹੇ ਆ, ਕਿੰਨੇ ਡਾਕਟਰਸ ਹੈਗੇ?
ਹੈਲਪ ਕਰ ਰਹੇ ਆ। ਅੱਛਾ, ਉਹਦੇ ਵਿੱਚ ਤਾਂ ਜੀ ਸਾਡੇ ਕੋਲੇ ਬਹੁਤ ਘੱਟ ਹੈਗੀ ਆ। ਉਹਦੇ ਵਾਸਤੇ ਸਾਡੇ ਕੋਲੇ ਅ, ਕਰੀਬ ਬੱਤੀ ਤੋਂ ਤੇਤੀ ਪਰਸਨ ਨੇ ਜਿਹੜੇ ਐਜ ਏ ਕਾਉਂਸਲਰ ਕੰਮ ਕਰ ਰਹੇ ਨੇ।
ਹਮ, ਅੱਛਾ, ਤੁਸੀਂ ਕਿਵੇਂ ਮਤਲਬ ਫੀਲ ਕਰਦੇ, ਪ੍ਰਾਈਵੇਟ ਲਈ ਕਿ ਆਪਣਾ ਗਵਰਨਮੈਂਟ ਸਰਕਾਰ ਦੀ ਹੈ?
ਪ੍ਰਾਈਵੇਟ ਜੀ, ਪ੍ਰਾਈਵੇਟ, ਹਾਂਜੀ।
ਪ੍ਰਾਈਵੇਟ ਹੈ ਨਾ। ਹਮ,
ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਨੂੰ ਜੁਆਇਨ ਕਰੋਗੇ ਤੇ ਆਪਾਂ ਹੋਰ ਬਹੁਤ ਸਾਰੇ ਲੋਕਾਂ ਨੂੰ ਹੈਲਪ ਦੇ ਕਰ ਸਕਾਂਗੇ।
ਨਹੀਂ ਵੀ ਜੁਆਇਨ ਕਰ ਸਕਦੇ ਤਾਂ we will help you in certain counselling ਜਾਂ online portal of open conversations ਜਾਂ ਹੀਲਿੰਗ ਆਫ ਜੋ ਵੀ ਕੇਸ ਆਪਣਾ ਨਹੀਂ ਰਿਜ਼ੋਲਵ ਹੁੰਦਾ ਜਾਂ ਕੁਛ ਹੈ, Conversation is fine.
ਠੀਕ ਜੀ।
ਬਟ ਐਕਚੁਅਲੀ ਇਹ ਫ੍ਰੀ ਆਫ ਕਾਸਟ ਹੈ ਨਾ, ਤਾਂ ਆਨਲਾਈਨ ਸਿਸਟਮ ਥੋੜ੍ਹਾ, ਕਿਉਂਕਿ ਜਿਹੜੇ ਲੋਕ ਆਉਂਦੇ ਆ ਇਲਿਟਰੇਟ ਪੀਪਲ ਨੇ and they don't even have the access to their phones or laptops, ਕਿਸੇ ਨੂੰ ਕੋਲੇ ਐਕਸੈਸ ਵੀ ਨਹੀਂ, ਤਾਂ ਉਹਨਾਂ ਨੂੰ ਵਨ ਟੂ ਵਨ ਕਾਉਂਸਲਿੰਗ ਦੇਣੀ ਪੈਂਦੀ ਹੈ।
ਹਮ ਹਮ ਹਮ
It's related to that. ਇਹ ਕਹਿ ਰਹੇ ਕਿ ਆਨਲਾਈਨ ਪੋਰਟਲ ਬਣਾ ਦਿੰਦੇ ਆ, ਉਵੇਂ ਹੈਲਪ ਕਰ ਦਿੰਦੇ ਆ।
ਕੋਈ ਨਾ ਸਤਨਾਮ
ਨਹੀਂ ਨਹੀਂ, ਇਸ ਤਰੀਕੇ ਨਾਲ ਨਹੀਂ। ਮੈਂ ਇਹ ਗੱਲ ਕਹਿ ਰਹੀ ਹਾਂ, ਜਿਹੜੀ ਤੁਸੀਂ ਡਿਸਕਸ਼ਨ ਕਰਦੇ ਹੋ ਟੂ ਪੇਸ਼ੈਂਟ ਵਕਾਜ਼ੀਆ, ਜੋ ਵੀ ਤੁਸੀਂ ਪੇਸ਼ੈਂਟ ਦੇ ਰਿਲੇਟਡ ਡਿਸਕਸ਼ਨ ਕਰਦੇ ਹੋ, ਅਗਰ ਤੁਹਾਡੀ ਰਿਜ਼ੋਲਵ ਨਹੀਂ ਹੁੰਦੀ ਤਾਂ we can be a part of a helping same.
ਚਲੇ ਜਾਓ, ਕੀ ਗੱਲ?
Okay, ਤੁਸੀਂ ਡਿਜੀਟਲ ਹੈਲਪ ਕਰਨਾ ਚਾਹੁੰਦੇ ਹੋ।
ਡਿਜੀਟਲ
ਜੀ, ਪਰ ਇੱਕ ਵਾਰੀ ਸਾਡੇ ਨਾਲ ਤੁਸੀਂ ਪਲੀਜ਼ ਵਿਜ਼ਿਟ ਕਰੋ ਉੱਥੇ। ਨਹੀਂ ਇਹ ਤਾਂ ਭੈਣੇ ਤੁਹਾਨੂੰ ਹੈਲਪ ਕਰਨੀ ਪੈਣੀ ਹੈ, ਰਿਕੁਐਸਟ ਹੀ ਹੈ। ਤੁਸੀਂ ਇੰਨਾ ਪੜ੍ਹੇ ਲਿਖੇ, ਐਕਚੁਅਲੀ ਅਸੀਂ ਚਾਹੁੰਦੇ ਤੁਸੀਂ ਜ-
ਦੱਸੋ ਕਿਸ ਤਰੀਕੇ ਦੀ ਹੈਲਪ ਕਰਨੀ? I am already under my treatment.
ਹਾਂ, ਅ- ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜਾ ਕੇ ਉਹਨਾਂ ਨੂੰ ਵੇ- ਦੇਖ ਕੇ ਡਿਸਾਈਡ ਕਰੋ।
ਮੇਰਾ I am already under my treatment. I am going under my treatment.
ਇਹਨਾਂ ਦਾ ਟ੍ਰੀਟਮੈਂਟ ਚੱਲ
ਤੁਹਾਡਾ ਕੀ ਚੱਲ ਰਿਹਾ ਟ੍ਰੀਟਮੈਂਟ ਤੁਹਾਡਾ?
ਮੇਰਾ self healing treatment of dehydration ਔਰ ਸਪੈਸ਼ਲ ਮੇਰਾ ਜੋ ਫੈਲੀਟੇਸ਼ਨ ਚੱਲਣਾ ਹੈਗਾ ਹਜੇ ਅਭੀ ਹੋਇਆ ਨਹੀਂ।
ਕਿੱਥੋਂ ਚੱਲਦਾ? ਕਿੱਥੋਂ ਚੱਲਦਾ?
ਮੇਰਾ ਸੈਲਫ ਚੱਲ ਰਿਹਾ ਵਕਾਜ਼ੀਆ ਆਫ ਕੰਟਰੀ।
ਆਪਣੇ ਆਪ ਕਰ ਰਹੇ ਆ।
ਆਪ ਹੀ ਕਰ ਰਹੇ ਹੋ ਤੁਸੀਂ?
ਨਹੀਂ, ਆਪਣੇ ਆਪ ਨਹੀਂ ਕਰ ਰਹੇ, my partner is doing that on to the cases of weather.
Okay okay ਕੋਈ ਜੁਆਇਨ ਕੀਤਾ ਹੈ ਤੁਸੀਂ ਇਸ ਤਰ੍ਹਾਂ ਦਾ ਕੁਝ?
ਹਾਂਜੀ, ਉਹਨਾਂ ਨੇ weather causes from Deep Hospital join ਕੀਤਾ ਹੋਇਆ।
ਦੀਪ ਹਸਪੀਟਲ 'ਚ, ਠੀਕ ਹੈ, ਠੀਕ, ਓਕੇ। ਚਲੋ ਯਾਨੀ ਕਿ ਆਪਾਂ ਉੱਥੇ ਦੀਪ ਦੇ ਵਾਲਿਆਂ ਨਾਲ ਵੀ ਗੱਲ ਕਰ ਲੈਂਦੇ ਹਾਂ ਜਿਵੇਂ ਤੈਨੂੰ ਪਲੀਜ਼।
ਹਾਂ, ਉਹ ਤੁਸੀਂ ਇੰਡੀਵਿਜੂਅਲੀ ਕਰ ਸਕਦੇ, not pressurizing on to taking me along.
ਨਹੀਂ, ਸਾਨੂੰ ਤੁਹਾਡੀ ਲੋੜ ਹੈ ਜੀ। ਦੇਖੋ ਪਲੀਜ਼ ਤੁਸੀਂ ਸਾਡੇ ਨਾਲ ਜਾਣਾ ਜੀ।
ਨਹੀਂ, ਇਸ ਤਰੀਕੇ ਨਾਲ ਨਹੀਂ, ਤੁਸੀਂ ਇਸ ਤਰੀਕੇ ਨਾਲ ਨਹੀਂ ਜਾ ਸਕਦੇ।
ਨਹੀਂ, ਆਪਣੇ ਬਿੰਦੂ ਭੈਣੇ, ਪਲੀਜ਼ ਰਿਕੁਐਸਟ ਹੀ।
No, it is not permitted.
ਐ ਨਾ ਕਹਿ ਭੈਣੇ, ਅਸੀਂ ਤਾਂ ਬਹੁਤ ਉਮੀਦ ਲੈ ਕੇ ਆਏ ਹਾਂ, ਅਸੀਂ ਬਹੁਤ ਉਮੀਦ ਲੈ ਕੇ ਆਏ ਹਾਂ।
ਨਹੀਂ, ਫਿਰ Deep Hospital is a right part of conversation.
ਚਲੋ ਉੱਥੇ ਦੀਪ ਹਸਪੀਟਲ ਕਰ ਲੈਂਦੇ ਕਨਵਰਸੇਸ਼ਨ।
ਹਾਂ, ਪਰ ਤੁਸੀਂ ਜਾਓਗੇ ਨਾ, ਮੈਂ ਇਸ ਤਰੀਕੇ ਨਾਲ ਨਹੀਂ ਜਾ ਸਕਦੀ ਨਾ।
ਦੇਖੋ ਭੈਣੇ, ਤੁਹਾਨੂੰ ਵੀ ਅਹ, ਸਾਡੇ ਨਾਲ ਤਾਂ ਜਾ ਕੇ ਥੋੜ੍ਹੀ ਜਿਹੀ ਸਪੋਰਟ ਕਰਨੀ ਪਊਗੀ, ਰਿਕੁਐਸਟ ਹੀ ਹੈ ਭੈਣੇ।
Support on to the staff, ਜੇ ਤੁਸੀਂ ਸਮਝਦੇ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਕਿ ਮੇਰੀ ਆਪਣਾ ਟ੍ਰੀਟਮੈਂਟ ਚੱਲ ਰਿਹਾ from Deep Hospital and the cleaning of my room is pending for the same.
ਜੀ ਜੀ
My partner is awaiting for that. It is no repair related on to the society demands of what we state we need to help you.
okay
Do you live alone or you have a partner with you?
No, I'm living alone.
ਨਹੀਂ, ਤੁਸੀਂ ਕਹਿ ਰਹੇ ਹੋ ਨਾ ਪਾਰਟਨਰ is waiting, ਤਾਂ ਮੈਂ ਪੁੱਛ ਰਹੀ ਸੀ।
Okay, ਨਹੀਂ ਤੁਸੀਂ
He will be there, na?
ਆਣਗੇ।
ਦੇਖੋ, ਆਪਣੀ ਫੈਮਿਲੀ ਲਈ ਤਾਂ ਸਾਰੇ ਹੀ ਜਿਉਂਦੇ ਆਪਾਂ, ਪਰ ਆਪਾਂ ਨੂੰ ਸੁਸਾਇਟੀ ਲਈ ਵੀ ਕੁਝ ਕਰਨਾ ਚਾਹੀਦਾ।
Uh, hmm. But the time of what you state it is demanded, if you demand in this manner of pressurizing to somebody, I will force.
ਨਹੀਂ, ਪ੍ਰੈਸ਼ਰਾਈਜ਼ ਨਹੀਂ, ਅਸੀਂ ਤਾਂ ਹੱਕ
Hmm.
ਉਹ ਤਾਂ ਸਿਰਫ ਇੰਨਾ ਕਹਿ ਰਹੇ ਕਿ ਇੱਕ ਵਾਰੀ ਗੋ ਥਰੂ
ਸਮਝ ਕੇ ਆਪਣਾ।
How do you identify me?
ਹੋ ਜਾਓ ਤੁਸੀਂ।
How do you identify me first? The question is this.
ਇਹ ਕਹਿੰਦੇ ਤੁਸੀਂ
ਕਹਿੰਦੇ
How ਤੁਸੀਂ ਹਾਂ ਤੁਸੀਂ ਕਿੱਦਾਂ ਮੇਰੇ ਨਾਲ ਆਇਡੈਂਟੀਫਾਈ ਰੱਖਦੇ ਹੋ ਕਿ person is psychologist sitting into the room?
ਤੁਸੀਂ ਕਿੱਦਾਂ, ਓਕੇ, ਤੁਸੀਂ ਕਰੋ ਸਿੱਧਾ ਗੱਲ।
ਅਸੀਂ ਤੁਹਾਡੇ ਕਾਲਜ ਤੋਂ ਉੱਥੋਂ ਸਾਰਾ ਕਢਾਇਆ, ਸਰਕਾਰ ਕੋਲੇ ਸਾਰਾ ਡਾਟਾ ਹੁੰਦਾ ਨਾ ਭੈਣੇ, ਤੇ ਅਸੀਂ ਉੱਥੋਂ ਡਾਟਾ ਕਢਾਇਆ ਤਾਂ ਹੀ ਅਸੀਂ ਸ-
ਅੱਛਾ ਜੀ। But then you are not permitted directly entering to my room onto stating you demanding a psychologist.
That's why we are requesting, ma'am. We are not pressurizing, we are requesting.
ਨਹੀਂ, ਰਿਕੁਐਸਟ ਕਰ ਰਹੇ ਹਾਂ ਬਿੰਦੂ ਭੈਣੇ, ਇਹ ਤਾਂ request ਕਰ ਰਹੇ ਹਾਂ, request ਕਰ ਰਹੇ ਹਾਂ।
It is not uh, requesting, it is pressurizing.
ਨਹੀਂ ਨਹੀਂ, ਕੋਈ ਪ੍ਰੈਸ਼ਰ ਨਹੀਂ, ਰਿਕੁਐਸਟ ਕਰ ਰਹੇ ਹਾਂ।
Hmm, I won't be able to help you directly. It can be later.
ਨਹੀਂ ਨਹੀਂ, ਚਲੋ ਕਾਕਾ ਜੀ, ਆਪਾਂ ਲੈ ਕੇ ਜਾਣਾ ਬਿੰਦੂ ਭੈਣ ਨੂੰ ਨਾਲ ਤੇ।
ਠੀਕ ਹੈ ਗੁਰਵਿੰਦਰ ਬਾਈ ਜੀ, thank you, thank you very much. ਠੀਕ ਹੈ ਭੈਣੇ, ਠੀਕ, thank you.
Thank you, thank you.
ਚਲੋ ਉੱਠੋ, ਆਓ ਚੱਲੀਏ।
No, no, I'm not
ਨਹੀਂ ਨਹੀਂ, ਅਸੀਂ ਤੁਹਾਨੂੰ ਡਿਟੇਨ ਕਰਕੇ ਲਿਆ ਸਕਦੇ ਹਾਂ, ਪਰ ਅਸੀਂ
Why don't you understand my food is there?
ਹਾਂ ਕੋਈ ਗੱਲ ਨਹੀਂ, ਆ ਕੇ ਖਾਵਾਂਗੇ ਹੁਣ ਆਪਾਂ। ਚਲੋ ਉੱਠੋ ਉੱਠੋ, ਖੜੇ ਹੋ ਜਾਓ, ਖੜੇ ਹੋ, ਉੱਠੋ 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 ਉੱਠੋ, ਮਾਰੋ ਛਾਲ ਮਾਰੋ।
ਹੋ ਗਈ ਆ। No, what is wrong with you?
No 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 no, ਖੜੇ ਹੋ ਜਾਓ। ਪੀਤੇ ਆ ਇੱਧਰ ਬਾਂਹ ਫੜ, ਆ ਜਾਓ, ਆ ਜਾਓ।
ਹੱਦ ਹੋ ਗਈ ਯਾਰ।
ਇੱਧਰ ਫੜੋ ਗੁਰੂ ਜੀ, ਇੱਧਰ ਫੜੋ, ਇੱਧਰ ਫੜੋ ਆ ਕੇ ਹਰਜੀਤ ਭੈਣੇ।
What is wrong with you? Uncle, you are a
ਭੈਣੇ ਚਲੋ ਗੱਡੀ 'ਚ ਬੈਠੋ ਪਲੀਜ਼, ਗੱਡੀ 'ਚ ਬੈਠੋ ਪਲੀਜ਼ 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 ਪਲੀਜ਼। ਚਲੋ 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 ਭੈਣੇ, ਚਲੋ ਚਲੋ।
My food is there. We will come back.
ਹਾਂ ਕੋਈ ਨਾ, ਆ ਕੇ ਖਾਵਾਂਗੇ, ਆ ਕੇ ਖਾਵਾਂਗੇ।
ਹਾਂਜੀ।
ਇਹ ਰਿਕੁਐਸਟ ਆ ਵੀ ਅਸੀਂ ਕੁਝ ਲੈਣਾ ਨਹੀਂਗਾ ਜੀ ਇਸ ਚੀਜ਼ ਦੇ ਵਿੱਚ। ਹਾਂ ਅਸੀਂ ਪਹਿਲਾਂ ਵੀ ਇੱਥੇ ਸੀ, ਬਾਅਦ 'ਚ ਵੀ ਇੱਥੇ ਹੀ ਰਹਿਣਾ। ਕੋਈ ਨਾ, ਜਦੋਂ ਇਹ ਭੈਣ ਠੀਕ ਹੋ ਜੂ ਸਾਲ ਛੇ ਮਹੀਨੇ ਬਾਅਦ, ਉਦੋਂ ਤੁਸੀਂ ਕੋਈ ਹੈਲਪ ਕਰਨੀ, ਕੋਈ ਸਮਾਨ ਲੈ ਕੇ ਦੇ ਸਕਦੇ ਹੋ, ਪਰ ਸਾਡੀ ਸੇਵਾ ਨੂੰ ਇਸ ਤਰੀਕੇ ਨਾਲ ਨਾ ਲਿਓ ਵੀ ਤੁਸੀਂ ਕਹੋ ਵੀ ਅਸੀਂ ਹਨਾ ਸੇਵਾ ਦੇਣੀ ਹੈ ਜੀ ਹੁਣ ਜਾਂ ਡੋਨੇਸ਼ਨ ਦੇਣੀ ਆ, ਕਿਉਂਕਿ ਸਾਡੀ ਸੁਸਾਇਟੀ ਸਿਰਫ ਉਹਨਾਂ ਲਈ ਕੰਮ ਕਰਦੀ ਆ।
ਵੀਰ ਨਹੀਂ ਨਹੀਂ ਵੀਰ ਜੀ, ਉਹ ਤਾਂ ਵੀਰੇ ਅਸੀਂ ਵੀ ਰੱਬ ਨੂੰ ਜਾਨ ਦੇਣੀ ਹੈ ਵੀਰ ਜੀ। ਉਹ ਤਾਂ ਤੁਸੀਂ ਤੁਸੀਂ ਹਜ਼ਾਰਾਂ ਬੰਦਿਆਂ ਨੂੰ ਸਾਂਭਦੇ ਹੋ ਵੀਰ ਜੀ, ਉਹ ਤਾਂ ਸਾਡਾ ਆਪਦਾ ਹੀ ਫਰਜ਼ ਬਣਦਾ ਔਰ ਅਸੀਂ ਵੀ ਰੱਬ ਨੂੰ ਜਾਨ ਦੇਣੀ ਹੈ ਵੀਰੇ।
ਨਹੀਂ ਨਹੀਂ, ਮੈਂ ਤੁਹਾਨੂੰ ਤਾਂ ਕੀਤਾ ਵੀਰੇ, ਫਿਰ ਚੰਗਾ ਨਹੀਂ ਲੱਗਦਾ ਸਾਨੂੰ। ਐਂ ਲੱਗਦਾ ਵੀ ਜਿਵੇਂ ਅਸੀਂ ਇੱਕ ਪੇਡ ਕੰਮ ਕਰ ਰਹੇ ਹੁੰਦੇ ਨਾ। ਸਾਡੀ ਡਿਊਟੀ ਜਿਹੜੀ ਲਾਈ ਹੈ ਬਾਬਾ ਜੀ ਨੇ, ਅਸੀਂ ਸਿਰਫ ਉਹਨਾਂ ਲੋਕਾਂ ਦੀ ਹੈਲਪ ਕਰਦੇ ਹਾਂ ਜਿਹਨਾਂ ਨੂੰ ਕੋਈ ਪਿੱਛੇ ਕਹਿਣ ਵਾਲਾ ਵੀ ਹੈ ਨਹੀਂ, ਕੇਅਰ ਕਰਨ ਵਾਲਾ ਵੀ ਹੈ ਨਹੀਂ, ਹਨਾ।
ਹਾਂਜੀ ਹਾਂਜੀ।
ਚਲੋ ਇਹ ਭੈਣ ਕੋਲ ਤਾਂ ਸਾਰਾ ਕੁਝ ਸੀਗਾ, ਪਰ ਇਹਨੂੰ ਇੱਕ ਵਾਰੀ ਇਹ ਸਿਸਟਮ ਚੋਂ ਕੱਢਣ ਲਈ ਇਹ ਇੱਕ ਸਟੈਪ ਲੈਣਾ ਪੈਣਾ ਸੀਗਾ।
ਹਾਂਜੀ ਹਾਂਜੀ।
ਪਰ ਹੁਣ ਸਾਨੂੰ ਤੁਹਾਡੀ ਲੋੜ ਆ, ਜਿਵੇਂ ਤੁਹਾਡਾ ਕੋਈ ਫੈਮਿਲੀ ਮੈਂਬਰ ਇੱਥੇ ਆਵੇ, ਕਿਉਂਕਿ ਹੁਣ ਇਹ ਸਾਡੇ ਕੋਲ ਜਾਊਗੀ ਤਾਂ ਇਹਨੂੰ ਹੋਰ ਦਿੱਕਤ ਆਊ ਕੱਲੀ ਨੂੰ, ਇਹਨੂੰ ਐਂ ਲੱਗੂ ਵੀ ਪਤਾ ਨਹੀਂ ਕਿੱਥੇ ਆ ਗਈ ਆ।
ਹਾਂਜੀ, ਬਿਲਕੁਲ ਜੀ।
ਕੋਈ ਨਾ ਕੋਈ ਮੈਂਬਰ ਆਵੇ ਜਿਹੜਾ ਇਹਨੂੰ ਮਿਲੇ ਆ ਕੇ, ਤਾਂ ਜੋ ਇਹਨੂੰ ਥੋੜਾ ਭਰੋਸਾ ਹੋਵੇ ਵੀ ਮੇਰੀ ਫੈਮਿਲੀ ਹੈਗੀ ਹੈ ਮੇਰੇ ਨਾਲ ਇੱਥੇ, ਹਨਾ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ, ਠੀਕ ਹੈ, ਕੋਈ ਨਹੀਂ।
ਜਿਹੜਾ ਇਹਨੂੰ ਜਾਣਦਾ ਵਾ ਉਹ ਮੈਂਬਰ ਭੇਜੋ ਕੋਈ, ਕੋਈ ਮਾਮਾ ਜੀ ਦਾ ਬੇਟਾ, ਭੂਆ ਜੀ ਦਾ ਬੇਟਾ ਜਾਂ ਕੋਈ ਮਾਸੀ ਦੀ ਬੇਟੀ, ਕੋਈ ਵੀ ਹੈ ਨਾ, ਇਦਾਂ ਦਾ ਕੋਈ ਮੈਂਬਰ ਭੇਜੋ।
ਹਾਂਜੀ ਹਾਂਜੀ। ਹਾਂਜੀ। ਨਹੀਂ, ਜ਼ਿਆਦਾ ਤਾਂ ਜੀ ਇਹ।
ਇਹ ਭੈਣ ਦਾ ਕਮਰਾ ਜੀ ਉਹਦਾ, ਹਨਾ, ਜਿੱਥੇ ਉਹ ਰਹਿੰਦੀ ਸੀ ਭੈਣ। ਹਾਂਜੀ ਭੈਣੇ, ਵੀਡੀਓ ਕਾਲ ਚੱਕਿਓ ਵੀਰ ਜੀ। ਅਸੀਂ ਨਾ ਉਹਨਾਂ ਦਾ ਰੂਮ ਖੋਲ ਰਹੇ ਹਾਂ, ਮੈਂ ਚਾਹੁੰਦਾ ਜੀ ਤੁਸੀਂ ਵੀ ਦੇਖ ਲਓ ਰੂਮ ਇੱਕ ਵਾਰੀ, ਹਨਾ ਉਹਨਾਂ ਦਾ।
ਇੱਧਰ ਲਾਈਟ ਹੋਊਗੀ, ਲਾਈਟ।
ਇਹ ਰੂਮ ਹੈ ਜੀ ਉਹਦਾ, ਕੁੜੀ ਦਾ ਖੋਲ ਰਹੇ ਹਾਂ ਅਸੀਂ।
ਉਹ ਰਾਈਟ ਸਾਈਡ ਦੇਖੋ, ਵਾਲ ਤੇ ਸਵਿਚ ਬੋਰਡ ਹੋਊਗਾ।
ਸਮੈਲ ਕਿੰਨੀ ਆ ਰਹੀ ਅੰਦਰੋਂ, ਹਨਾ। ਓਹੋ, ਇਹਦਾ ਸਾਰਾ ਕੂੜਾ, ਮੈਨੂੰ ਲੱਗਦਾ ਕੂੜਾ ਕੱਢਿਆ ਹੀ ਨਹੀਂ ਕਦੇ ਬਾਹਰ ਉਹਨੇ, ਹਨਾ।
ਕੱਢੇ ਹੀ ਨਹੀਂ ਜੀ, ਕੱਢੇ ਹੀ ਨਹੀਂ ਕਦੇ, ਸਾਰਾ ਇੱਥੇ ਹੀ ਰੱਖੀ ਜਾਂਦੀ।
ਆ ਤਿੰਨ ਸਾਲਾਂ ਦੇ ਟਿਫਨ ਟੁਫਨ ਸਾਰਾ ਕੁਝ ਅੰਦਰ ਹੀ ਪਿਆ। ਮੈਂ ਓਹੋ।